ਅਸਲਾਮ ਅਲੈਕੁਮ ਦੋਸਤੋ, ਅੱਜ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਜਖਵਾਲੀ ਵਿਖੇ ਪਹੁੰਚ ਚੁੱਕੇ ਨੇ। ਬਤੌਰ ਮੁੱਖ ਮਹਿਮਾਨ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ ਦਾ ਕੀਤਾ ਜਾ ਰਿਹਾ ਇਸਤਕਬਾਲ। ਤੁਸੀਂ ਦੇਖ ਰਹੇ ਹੋ ਜਖਵਾਲੀ ਤੋਂ ਲਾਈਵ ਤਸਵੀਰਾਂ।
ਇਹ ਅੱਲਾਹ ਦਾ ਪਹਿਲਾਂ ਅੱਲਾਹ ਤਾਲਾ ਨੇ ਇਨਸਾਨ ਹਜ਼ਰਤ ਆਦਮ ਅਲੈਹਿਸਲਾਮ, ਉਸ ਤੋਂ ਬਾਅਦ ਜੋ ਵੀ ਆਪਾਂ ਦੇਖ ਰਹੇ ਹਾਂ ਪੂਰੀ ਮਖਲੂਕ, ਪੂਰੀ ਕਾਇਨਾਤ, ਇਹਨਾਂ ਨੂੰ ਜੋ ਆਪਾਂ ਇਨਸਾਨ ਇੱਕ ਦੂਜੇ ਨੂੰ ਦੇਖ ਰਹੇ ਹਾਂ, ਇਹਨਾਂ ਸਾਰਿਆਂ ਨੂੰ ਇੱਕ ਅੱਲਾਹ ਨੇ ਆਪਣਾ ਕੁਨਬਾ ਕਿਹਾ, ਕੁਨਬਾ ਇੱਕ ਪਰਿਵਾਰ ਕਿਹਾ ਗਿਆ, ਨਾ ਕੋਈ ਜਾਤ ਨਾ ਕੋਈ ਪਾਤ,
ਪਿੱਛੇ ਹਟੀ ਜਾਓ, ਪਿੱਛੇ ਹਟੀ ਜਾਓ ਜੀ।
ਆਪਣੀ ਜਗ੍ਹਾ ਤੇ ਖੜੇ ਰਹੋ।
ਜਾਤ ਪਾਤ ਧਰਮ ਮਜ਼ਹਬ ਸਿਰਫ ਇੱਕੋ ਹੀ ਸਾਡਾ ਉਸ ਮਾਲਕ ਨੂੰ ਮੰਨਣਾ, ਉਹਦੇ ਉਸ ਇਕੱਲੇ ਮਾਲਕ ਨੂੰ ਮੰਨ ਕੇ ਉਸ ਦੁਨੀਆ ਦੇ ਵਿੱਚ ਉਹਦੇ ਮੁਤਾਬਕ ਜ਼ਿੰਦਗੀ ਬਸਰ ਕਰਨਾ, ਉਸ ਨੂੰ ਇਨਸਾਨੀਅਤ ਕਿਹਾ।
ਇਹਨਾਂ ਤੋਂ ਕਾਜ ਨਾ ਕਰੋ, ਖੜ ਜਾਓ।
ਅਗਰ ਅਸੀਂ ਇਨਸਾਨੀਅਤ ਬਾਹਰ ਇਨਸਾਨੀਅਤ ਤੋਂ ਬਾਹਰ ਰਹਿ ਕੇ ਕੋਈ ਵੀ ਅਮਲ ਕਰਾਂਗੇ, ਉਹ ਅੱਲਾਹ ਨੂੰ ਪਸੰਦ ਨਹੀਂ। ਅੱਲਾਹ ਨੇ ਇਨਸਾਨ ਬਣਾਇਆ ਤੇ ਅਸੀਂ ਇੱਥੇ ਇਨਸਾਨ ਬਣ ਕੇ ਹੀ ਜ਼ਿੰਦਗੀ ਬਸਰ ਕਰਾਂਗੇ। ਅੱਲਾਹ ਦਾ ਹੁਕਮ, ਪੈਗੰਬਰ ਸਾਹਿਬਾਨਾਂ ਦਾ ਹੁਕਮ, ਸਾਡੇ ਆਖਰੀ ਪੈਗੰਬਰ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਇਹ ਸਾਡੇ ਆਖਰੀ ਆਖਰੀ ਪੈਗੰਬਰ ਨੇ। ਪੂਰੀ ਕਾਇਨਾਤ ਦੇ, ਪੂਰੀ ਦੁਨੀਆ ਦੇ ਆਪ ਤੋਂ ਬਾਅਦ ਕੋਈ ਪੈਗੰਬਰ ਨਹੀਂ ਆਊਗਾ। ਅਸੀਂ ਇਹਨਾਂ ਦੀ ਸ਼ਰੀਅਤ ਨੂੰ ਨੂੰ ਅਪਣਾ ਕੇ ਆਪਣੀ ਜ਼ਿੰਦਗੀ ਬਸਰ ਕਰਨੀ ਹੈ। ਸਾਡੀ ਦੁਨੀਆ ਵੀ ਕਾਮਯਾਬ, ਸਾਡੀ ਆਖਰਤ ਵੀ।
ਮਸਜਿਦ ਦਾ ਨੀਂਹ ਪੱਥਰ ਰੱਖਣ ਲਈ ਪਹੁੰਚੇ ਨੇ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ।
ਇਸ ਦੁਨੀਆ ਨੂੰ ਆਰਜ਼ੀ ਜ਼ਿੰਦਗੀ ਕਿਹਾ ਗਿਆ ਬਈ ਆਰਜ਼ੀ ਜ਼ਿੰਦਗੀ ਹੈ, ਇਸ ਨੂੰ ਮੁਸਾਫਰ ਖਾਨੇ ਵਾਲੀ ਜ਼ਿੰਦਗੀ ਕਹਿੰਦੇ ਆ।
ਤੁਸੀਂ ਦੇਖ ਰਹੇ ਹੋ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਜਖਵਾਲੀ ਵਿਖੇ
ਜਿਸ ਤਰ੍ਹਾਂ ਮੁਸਾਫਰ ਇੱਕ ਸਟੇਸ਼ਨ ਤੋਂ ਦੂਸਰੇ ਸਟੇਸ਼ਨ ਜਾ ਕੇ ਜਿੰਨਾ ਉਹਦਾ ਟਿਕਟ ਹੁੰਦਾ ਉਹ ਉੱਥੇ ਉਤਰ ਜਾਂਦਾ।
ਬਤੌਰ ਮੁੱਖ ਮਹਿਮਾਨ ਮਸਜਿਦ ਦਾ ਉਦਘਾਟਨ ਕਰਨ ਲਈ ਪਹੁੰਚੇ ਨੇ।
ਇਸੇ ਤਰ੍ਹਾਂ ਜ਼ਿੰਦਗੀ ਦਾ ਟਿਕਟ ਵੀ ਅੱਲਾਹ ਤਾਲਾ ਨੇ ਹਰ ਇਨਸਾਨ ਨੂੰ ਦੇ ਰੱਖਿਆ ਵੀ ਇਸ ਆਰਜ਼ੀ ਜ਼ਿੰਦਗੀ ਦੇ ਵਿੱਚ ਰਹਿ ਕੇ ਬਈ ਤੇਰਾ ਇੰਨਾ ਸਮਾਂ ਗੁਜ਼ਾਰ ਕੇ ਵਾਪਸ ਉੱਥੇ ਅੱਲਾਹ ਦੀ ਦਰਗਾਹ ਵਿੱਚ ਜਾਣਾ। ਅਸੀਂ ਅੱਲਾਹ ਦੀ ਦਰਗਾਹ ਵਿੱਚ ਜਾਣ ਵਾਸਤੇ ਅਸੀਂ ਕਿੰਨੇ ਕੁ ਅਮਲ ਕਰਿਆ, ਅਸੀਂ ਕਿੰਨਾ ਕੁ ਅੱਲਾਹ ਨੂੰ ਮੰਨਿਆ, ਕਿੰਨਾ ਕੁ ਅਸੀਂ ਆਪਣੀ ਰਹਿਬਰਾਂ ਨੂੰ ਮੰਨਿਆ, ਇਹ ਅੱਲਾਹ ਹੀ ਜਾਣਦਾ, ਅੱਲਾਹ ਹੀ ਦਿਲਾਂ ਦੀ ਦਿਲਾਂ ਅੰਦਰ ਭੇਤ ਨੂੰ ਉਹੀ ਜਾਣਦਾ ਜਿਹੜਾ ਬੰਦੇ ਦੇ ਦਿਲ ਦਾ ਨਹੀਂ ਜਾਣਦਾ।
ਬੋਲੋ ਨਾ, ਬੁਲਾ ਮੰਮੀ ਤੇਰੀ ਦਾਦੀ ਕਿੱਥੇ ਆ?
ਇਸ ਕਰਕੇ ਅਸੀਂ ਅਗਰ ਇੱਥੇ ਖੁਸ਼ ਰਹਿਣਾ, ਸ਼ਾਂਤ ਰਹਿਣਾ, ਸਕੂਨ ਵਾਲੀ ਜ਼ਿੰਦਗੀ ਬਸਰ ਕਰਨੀ ਹੈ, ਤਾਂ ਅਸੀਂ ਬਣਾਵਟ, ਸ਼ੋਰ, ਦਿਖਾਵਾ, ਇਸ ਤੋਂ ਬਚ ਕੇ ਰਹਿਣਾ, ਗੁਰੂਰ, ਤਕੱਬਰ।
ਆ ਜਾਓ ਵੀ, ਆ ਜਾ।
ਕਹਿੰਦੇ ਜਿਸ ਇਨਸਾਨ ਦੇ ਦਿਲ ਵਿੱਚ ਜਰਾ ਰਾਈ ਜਿੰਨਾ ਵੀ ਤਕੱਬਰ ਆ ਗਿਆ, ਉਹ ਰੱਬ ਦੀ ਰਜ਼ਾ ਕਦੇ ਹੈ ਨਹੀਂ ਪਾ ਸਕਦਾ।
ਨਾਲ ਨੂੰ ਹੋ ਜਾਓ।
ਇਹ ਦੇਖ ਲਓ ਤਕੱਬਰ ਕਿੱਡੀ ਬੜੀ ਖਤਰਨਾਕ ਚੀਜ਼ ਹੈ, ਦਿਖਾਵਾ, ਬਣਾਵਟ, ਸ਼ੋਰ। ਕਹਿੰਦੇ ਆ ਅਗਰ ਰੱਬ ਦੀ ਰਾਹ ਵਿੱਚ ਕੁਝ ਦਾਨ ਕਰਨਾ, ਦੇਣਾ, ਇੱਥੇ ਮਿਸਾਲ ਦੱਸੀ ਹੈ ਕਿ ਇਸ ਹੱਥ ਨੇ ਦਿਆ, ਇਹਨੂੰ ਪਤਾ ਨਾ ਲੱਗੇ।
ਉਹਦੇ ਖੜੋ ਉਰੇ,
ਅਸੀਂ ਜਦ ਸ਼ੋਰ ਕਰਨਾ ਸ਼ੁਰੂ ਕਰ ਦਿੰਦੇ ਹਾਂ, ਅੱਲਾਹ ਕਹਿੰਦਾ ਵੀ ਤੇਰਾ ਮੈਂ ਮੈਂ ਨਹੀਂ ਰੱਖਣੀ, ਮੈਂ ਮੈਂ ਕਰਕੇ ਬਈ ਮੈਂ ਮੈਂ ਨਹੀਂ ਕਰਨੀ, ਤੂੰ ਹੀ ਤੂੰ ਕਰਨਾ, ਤੂੰ ਹੀ ਤੂੰ ਕਰੇਂਗਾ, ਤੇਰੇ ਵਿੱਚ ਜ਼ਿੰਦਗੀ ਕਾਮਯਾਬੀ ਹੋਵੇਗੀ।
ਉਹਦੇ ਲੰਬੜ ਦੇ ਉਰੇ ਉਰੇ ਖੜ ਜਾਓ, ਲੰਬੜ ਦੇ ਨਹੀਂ ਖੜੋ ਇਧਰ ਮੂਹਰੇ ਉਰੇ ਖੜ ਗਏ।
ਅੱਲਾ ਦਾ ਸ਼ੁਕਰ ਹੈ ਕਿ ਅੱਲਾਹ ਤਾਲਾ ਨੇ ਸਾਡੇ ਇਸ ਪਿੰਡ ਦੇ ਨਿਵਾਸੀਆਂ ਨੂੰ ਕਬੂਲ ਕੀਤਾ ਹੈ।
ਬੀਬੀ ਰਜਿੰਦਰ ਕੌਰ ਜੀ, ਹਾਂਜੀ ਹਾਂਜੀ, ਜਰਨੈਲ ਸਿੰਘ ਜੀ ਹਾਂਜੀ ਹਾਂਜੀ ਕਰੋੜ।
ਕਬੂਲ ਕਰਕੇ ਇਸ ਪਿੰਡ ਇਸ ਪਿੰਡ ਵਾਲਿਆਂ ਨੇ, ਜਿਨ੍ਹਾਂ ਨੇ ਇਹ ਜਗ੍ਹਾ ਮਸਜਿਦ ਵਾਸਤੇ ਦਾਨ ਕੀਤੀ ਹੈ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਅਲਹਮਦੁਲਿল্ਲਾਹਿ ਰੱਬਿਲ ਆਲਮੀਨ ਅਰ-ਰਹਿਮਾਨਿਰ ਰਹੀਮ ਮਾਲਿਕ ਯੌਮਿੱਦੀਨ ਇਯਾਕਾ ਨਅਬੁਦੁ ਵ ਇਯਾਕਾ ਨਸਤਈਨ ਇਹਦਿਨਸ ਸਿਰਾਤਲ ਮੁਸਤਕੀਮ ਸਿਰਾਤਲ ਲਜ਼ੀਨਾ ਅਨਅਮਤਾ ਅਲੈਹਿਮ ਗੈਰਿਲ ਮਗਦੂਬੀ ਅਲੈਹਿਮ ਵਲੱਦਾਲੀਨ।
ਪੂਰੇ ਪਰਿਵਾਰ, ਪੂਰੇ ਪਿੰਡ ਵੱਲੋਂ, ਪੂਰੇ ਇਲਾਕੇ ਦੇ ਮੁਸਲਮਾਨਾਂ ਵੱਲੋਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ।
ਅੱਲਾਹੁੰਮਾ ਸੱਲੀ ਅਲਾ ਮੁਹੰਮਦ ਵ ਅਲਾ ਆਲੀ ਮੁਹੰਮਦ ਕਮਾ ਸੱਲੈਤਾ ਅਲਾ ਇਬਰਾਹੀਮ ਵ ਅਲਾ ਆਲੀ ਇਬਰਾਹੀਮ ਇੰਨਕਾ ਹਮੀਦੁਮ ਮਜੀਦ।
ਅੱਲਾਹ ਤਾਲਾ ਉਹਨਾਂ ਨੂੰ ਕਾਮਯਾਬੀ ਅਤਾ ਫਰਮਾਏ, ਉਹਨਾਂ ਦੀ ਇਸ ਰਸਤੇ ਤੇ ਚੱਲਣ ਦੀ ਤੌਫੀਕ ਬਖਸ਼ੇ, ਸਾਨੂੰ ਸਭ ਨੂੰ ਤੌਫੀਕ ਬਖਸ਼ੇ ਤਾਂ ਕਿ ਅਸੀਂ ਅੱਲਾਹ ਦੀ ਰਾਹ ਦੇ ਸਕੀਏ।
ਅੱਲਾਹੁੰਮਾ ਬਾਰਿਕ ਅਲਾ ਮੁਹੰਮਦ ਵ ਅਲਾ ਆਲੀ ਮੁਹੰਮਦ ਕਮਾ ਬਾਰਕਤਾ ਅਲਾ ਇਬਰਾਹੀਮ ਵ ਅਲਾ ਆਲੀ ਇਬਰਾਹੀਮ ਇੰਨਕਾ ਹਮੀਦੁਮ ਮਜੀਦ।
ਇਹ ਜੋ ਕੁਛ ਵੀ ਹੈ, ਮਾਲ ਦੌਲਤ ਉਸ ਉਸ ਮਾਲਕ ਦਾ ਹੀ ਸਾਡਾ ਨਹੀਂ ਹੈ।
ਯਾ ਅੱਲਾਹ, ਤਮਾਮ ਤਾਰੀਫਾਂ ਤੇਰੀ ਜ਼ਾਤ ਦੇ ਲਈ ਹੈ ਔਰ ਤੇਰੀ ਇਬਾਦਤ ਕਰਦੇ ਹਾਂ, ਤੇਰੇ ਤੋਂ ਮਦਦ ਚਾਹੁੰਦੇ ਹਾਂ।
ਅਸੀਂ ਇਸ ਨੂੰ ਆਪਣਾ ਸਮਝ ਕੇ ਅਸੀਂ ਸੰਕੋਚ ਕਰਦੇ ਹਾਂ, ਅਸੀਂ ਕਿਸੇ ਦੀ ਮਦਦ ਕਰਨ ਵਾਸਤੇ ਸੰਕੋਚ ਕਰਦੇ ਹਾਂ, ਅੱਲਾ ਦੀ ਰਾਹ ਦੇਣ ਵਾਸਤੇ ਅਸੀਂ ਸੰਕੋਚ ਕਰਦੇ ਹਾਂ।
ਅੱਲਾਹ, ਪਿੰਡ ਜਖਵਾਲੀ ਦੇ ਵਿੱਚ ਮਸਜਿਦ ਦਾ ਸੰਗੇ ਬੁਨਿਆਦ ਰੱਖਿਆ ਜਾ ਰਿਹਾ ਹੈ। ਜਿਸ ਪਰਿਵਾਰ ਨੇ ਜਗ੍ਹਾ ਦਿੱਤੀ ਹੈ, ਇਹਨਾਂ ਤੇ ਆਪਣੀ ਰਹਿਮਤ ਨਾਜ਼ਿਲ ਫਰਮਾ, ਬਦਨਜ਼ਰੀ ਤੋਂ ਇਹਨਾਂ ਦੀ ਹਿਫਾਜ਼ਤ ਫਰਮਾ।
ਨਹੀਂ, ਇਹ ਆਪਣਾ ਨਹੀਂ, ਇਹ ਆਪਣਾ ਤਾਂ ਸਰੀਰ ਵੀ ਹੈ, ਇਹ ਸਭ ਅੱਲਾ ਦੀ ਅਮਾਨਤ ਹੈ। ਅੱਲਾ ਅੱਲਾ ਦੀ ਅਮਾਨਤ ਸਮਝ ਕੇ ਹੀ ਅਸੀਂ ਇੱਥੇ ਜ਼ਿੰਦਗੀ ਬਸਰ ਕਰਾਂਗੇ ਤਾਂ ਅਸੀਂ ਕਾਮਯਾਬ ਹਾਂ।
ਯਾ ਅੱਲਾਹ, ਹਰ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਚੜ੍ਹਦੀ ਕਲਾ ਅਤਾ ਫਰਮਾ। ਯਾ ਅੱਲਾਹ, ਪੂਰੇ ਪਿੰਡ ਤੇ ਪੂਰੇ ਇਲਾਕੇ ਤੇ ਆਪਣਾ ਫਜ਼ਲ, ਆਪਣਾ ਕਰਮ, ਆਪਣਾ ਰਹਿਮ ਫਰਮਾ।
ਹੁਣ ਇਹ ਜਿਹੜਾ
ਆਪਸ ਦਾ ਭਾਈਚਾਰਾ ਇਸੀ ਤਰ੍ਹਾਂ ਬਣਾਏ ਰੱਖਣ ਦੀ ਤੌਫੀਕ ਅਤਾ ਫਰਮਾ। ਇਹਨਾਂ ਦੁਆਵਾਂ ਨੂੰ ਪਿਆਰੇ ਪੈਗੰਬਰ ਜਨਾਬ ਮੁਹੰਮਦ ਅਲੈਹਿ ਸਲਾਤੁ ਵਸਲਾਮ ਦੇ ਸਦਕੇ ਕਬੂਲ ਫਰਮਾਓ।
ਅੱਛਾ ਦੁਆ ਹੋ ਰਹੀ ਹੈ ਭਾਈ, ਜਿਹੜਾ ਵੀ ਭਾਸ਼ਣ ਵਾਸਤੇ ਜਾਂ ਦੁਆ ਵਾਸਤੇ ਸ਼ਾਮਲ ਹੋ।
ਅੱਲਾਹੁੰਮਾ ਬਾਰਿਕ ਅਲਾ ਮੁਹੰਮਦ ਵ ਅਲਾ ਆਲੀ ਮੁਹੰਮਦ ਕਮਾ ਬਾਰਕਤਾ ਅਲਾ ਇਬਰਾਹੀਮ ਵ ਅਲਾ ਆਲੀ ਇਬਰਾਹੀਮ ਇੰਨਕਾ ਹਮੀਦੁਮ ਮਜੀਦ। ਵ ਸੱਲੱਲਾਹੁ ਤਆਲਾ ਅਲਾ ਖੈਰੀ ਖਲਕੀ ਅਜਮਾਈਨ ਵ ਬਿਰਹ। ਮੁਸਲਿਮ ਕਿੱਧਰ ਗਏ? ਮੁਸਲਿਮ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਸ਼ੁਰੂ ਜਿਨ੍ਹਾਂ ਨੇ ਔਰ ਜਿਨ੍ਹਾਂ ਦੇ ਪਰਿਵਾਰ ਨੇ ਇਹ ਜਗ੍ਹਾ ਜਿਹੜੀ ਹੈ ਮਸਜਿਦ ਦੇ ਲਈ ਆਪਣੇ ਵੱਲੋਂ ਗਿਫਟ ਕੀਤੀ ਹੈ, ਤੋਹਫੇ ਦੇ ਤੌਰ ਤੇ ਮੁਸਲਮਾਨ ਭਾਈਚਾਰੇ ਨੂੰ ਦਿੱਤੀ ਹੈ, ਸਤਨਾਮ ਸਿੰਘ ਜੀ, ਰਵਿੰਦਰ ਸਿੰਘ ਜੀ, ਭੁਪਿੰਦਰ ਸਿੰਘ ਜੀ ਤੇ ਜਸਵੰਤ ਸਿੰਘ ਜੀ ਇਸ ਪਰਿਵਾਰ ਦੇ, ਤੇ ਸਰਪੰਚ ਸਾਹਿਬ ਵੀ ਮੌਜੂਦ ਨੇ, ਸਾਬਕਾ ਸਰਪੰਚ ਸਾਹਿਬ ਵੀ ਸਾਡੇ ਨਾਲ ਇਸ ਵੇਲੇ ਮੌਜੂਦ ਹੈ। ਔਰ ਮੈਂ ਇਹ ਸਮਝਦਾ ਹਾਂ ਕਿ ਪੰਜਾਬ ਦੀ ਧਰਤੀ ਤੋਂ ਜਿਹੜਾ ਸੁਨੇਹਾ ਆਪਸੀ ਭਾਈਚਾਰਕ ਸਾਂਝ ਦਾ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਜਿਹੜਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੁੰਦਾ ਹੈ, ਜਿਹਦੇ 'ਚ ਸੰਵਾਦ ਦੇ ਨਾਲ ਲੋਕਾਂ ਨੂੰ ਜੋੜਿਆ ਜਾਂਦਾ ਹੈ ਆਪਸ ਦੇ ਵਿੱਚ, ਤੇ ਧਾਰਮਿਕ ਔਰ ਉਸ ਤੋਂ ਬਾਅਦ ਜ਼ਾਤ ਔਰ ਬਰਾਦਰੀ ਦੀ ਜਿਹੜੀ ਨਫ਼ਰਤ ਹੈ ਉਹਨੂੰ ਖਤਮ ਕੀਤਾ ਜਾਂਦਾ ਹੈ, ਤੇ ਉਹ ਰਿਵਾਇਤਾਂ ਜਿਹੜੀਆਂ ਪੰਜਾਬ ਦੀ ਮਿੱਟੀ 'ਚ ਅੱਜ ਵੀ ਮੌਜੂਦ ਆ। ਅਸੀਂ ਇਸ ਵੇਲੇ ਪਿੰਡ ਦੇ ਵਿੱਚ ਆਏ ਹਾਂ ਅੱਜ ਇੱਥੇ ਮਸਜਿਦ ਦਾ ਨੀਂਹ ਪੱਥਰ ਰੱਖਣ ਦੇ ਲਈ। ਇੱਥੇ ਦੇ ਲੋਕਲ ਮੁਸਲਮਾਨ ਭਾਈਚਾਰਾ ਵੀ, ਪਿੰਡ ਦੇ ਮੁਸਲਮਾਨ ਵੀ, ਉਹ ਵੀ ਸਾਰੇ ਮੌਜੂਦ ਹੈ, ਤੇ ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਰੱਬ ਦਾ ਵੀ ਸ਼ੁਕਰ ਅਦਾ ਕਰਦੇ ਹਾਂ, ਅਕਾਲ ਪੁਰਖ ਦਾ, ਔਰ ਪੂਰੇ ਪੰਜਾਬੀਆਂ ਨੂੰ ਔਰ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਕਿ ਪੰਜਾਬ ਦੀ ਧਰਤੀ ਜਿਹੜੀ ਹੈ ਅੱਜ ਵੀ ਧਰਮ ਤੇ ਜ਼ਾਤ ਔਰ ਬਰਾਦਰੀ ਦੀ ਨਫ਼ਰਤ ਤੋਂ ਪਾਕ ਹੈ। ਅੱਜ ਵੀ ਪੰਜਾਬ ਦੇ ਜਿਹੜੇ ਲੋਕ ਨੇ ਉਹ ਆਪਸੀ ਭਾਈਚਾਰਕ ਸਾਂਝ ਦੇ ਵਿੱਚ ਭਾਰਤ ਦੇ ਮੋਢੀ ਨੇ ਔਰ ਲੋਕਾਂ ਨੂੰ ਆਪਸ ਵਿੱਚ ਪਿਆਰ ਔਰ ਮੁਹੱਬਤ ਨਾਲ ਜੋੜਨ ਦਾ ਸੁਨੇਹਾ ਦਿੰਦੇ। ਤੇ ਇਸ ਲਈ ਮੈਂ ਬਹੁਤ ਧੰਨਵਾਦ ਕਰਦਾ ਮਾਤਾ ਜੀ ਨੂੰ, ਰਜਿੰਦਰ ਕੌਰ ਜੀ ਦਾ, ਔਰ ਆਪਣੇ ਭਰਾ ਸਤਨਾਮ ਸਿੰਘ ਜੀ, ਰਵਿੰਦਰ ਜੀ, ਜਸਵੰਤ ਤੇ ਭੁਪਿੰਦਰ ਸਿੰਘ ਉਹਨਾਂ ਦਾ, ਪੂਰੀ ਪੰਚਾਇਤ ਦਾ ਔਰ ਇਸ ਪਿੰਡ ਦੇ ਸਾਰੇ ਲੋਕਾਂ ਦਾ, ਕਿ ਜਿੱਥੇ ਮੁਲਕ 'ਚ ਇੱਕ ਪਾਸੇ ਨਫ਼ਰਤ ਦਾ ਜਿਹੜਾ ਆ ਰੋਲਾ ਪਾਇਆ ਜਾ ਰਿਹਾ, ਦੂਜੇ ਪਾਸੇ ਪੰਜਾਬ ਜਿਹੜਾ ਹੈ ਉਹ ਮੁਹੱਬਤ ਦੀ ਜਿਹੜੀ ਹਵਾ ਹੈ ਉਹ ਠੰਡੀ ਹਵਾ ਪੂਰੇ ਦੇਸ਼ ਨੂੰ ਦੇ ਰਿਹਾ। ਇਸ ਲਈ ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ। ਧੰਨਵਾਦ।
ਇੱਕ ਜਣਾ ਤੁਹਾਡੇ ਚੋਂ ਵੀ ਕੋਈ ਬੋਲੇ।
ਇੱਧਰ ਜੋ ਨਾਲ ਤੁਸੀਂ।
ਲੈ ਕਾਲੇ।
ਇੱਕ ਮਿੰਟ ਸਰ।
ਮਾਤਾ ਜੀ, ਆਜੋ ਨਾਲ ਆਜੋ।
ਆਪਣਾ ਨਾਮ ਬੋਲ ਦਿਓ ਪਹਿਲਾਂ ਪੂਰਾ।
ਹਾਂਜੀ।
ਤੇ ਫਿਰ ਅੱਗੇ ਦੱਸ ਦਿਓ।
ਕੋਈ ਨਹੀਂ, ਕੋਈ ਨਹੀਂ।
ਖੜ ਜਾਓ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਮੇਰੇ ਦਾਦੀ ਜੀ ਨੇ, ਰਜਿੰਦਰ ਕੌਰ ਜੀ। ਇਹ ਜਿਹੜੀ ਜਗ੍ਹਾ ਸੀ, ਇਹ ਇਹਨਾਂ ਨੇ ਮਿਹਨਤ ਕਰਕੇ ਖਰੀਦੀ ਹੋਈ ਜਗ੍ਹਾ ਸੀ ਤੇ ਅਸੀਂ ਆਪਸੀ ਸਲਾਹ ਕੀਤੀ, ਜਦੋਂ ਸਾਨੂੰ ਪਤਾ ਲੱਗਿਆ ਕਿ ਪਿੰਡ ਵਿੱਚ ਮਸਜਿਦ ਦੀ ਜਗ੍ਹਾ ਦੀ ਅ, ਘਾਟ ਹੈ, ਤਾਂ ਬੀਬੀ ਜੀ ਕਹਿੰਦੇ ਵੀ ਕਿਉਂ ਨਾ ਆਪਾਂ ਆਪਣੀ ਜ਼ਮੀਨ ਚੋਂ ਇਹ ਜਗ੍ਹਾ ਦੇ ਦਈਏ। ਤੇ ਜੋ ਕਿ ਇਹਨਾਂ ਨੇ ਖੁਦ ਮਿਹਨਤ ਕਰਕੇ ਆਪਦੇ ਪੈਸਿਆਂ ਨਾਲ ਖਰੀਦੀ ਹੋਈ ਜਗ੍ਹਾ ਹੈ, ਕੋਈ ਸਾਡੀ ਪੁਸ਼ਤਾਨੀ ਜ਼ਮੀਨ ਨਹੀਂ ਹੈ।
ਜੀ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨੇ ਵੀ ਲੋਕ ਇਕੱਠੇ ਹੋਏ ਨੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ, ਬਹੁਤ ਦੂਰੋਂ ਚੱਲ ਕੇ ਇੱਥੇ ਸਾਡਾ ਨੀਂਹ ਪੱਥਰ ਅ, ਦਾ ਉਦਘਾਟਨ ਕਰਨ ਆਏ ਨੇ। ਧੰਨਵਾਦ।